ਆ ਗਿਆ ਬਾਬੇ, ਉਹ ਆ ਗਿਆ, ਆ ਗਿਆ ਫੁਕਰਾ ਆ ਗਿਆ। ਇਹ ਲੈ, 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 ਦੇ, ਦੇ, ਦੇ। ਸਟਾਰਟ ਕਿਹਨੇ ਕਰਕੇ ਦਿੱਤਾ ਓਏ? ਹੈਂ?
ਹੋਏ ਏਦਾਂ ਨਹੀਂ ਨਾ ਸਟਾਰਟ ਇਹ ਤਾਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਉੱਤੇ ਇੱਕ ਵਾਰ ਫਿਰ ਤੋਂ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਬਾਈ ਜੀ ਪਹੁੰਚ ਚੁੱਕੇ ਨੇ, ਆਪਾਂ ਆ ਗਏ ਮੋਟਰ ਤੇ। ਉਹ ਉਧਰ ਚਾਚਾ ਸਾਡਾ ਵਾਹਣ ਵਾਹ ਰਿਹਾ, ਦੇਖੋ ਵਾਹਣ ਵਾਹੁੰਦਾ ਦੀਂਹਦਾ ਨਹੀਂ ਹੈਗਾ।
ਟਰੈਕਟਰ ਨਵਾਂ ਲਿਆਂਦਾ ਉਹਨੇ, ਠੀਕ ਹੈ ਨੀ? ਆਲੂ ਲਾਉਣਾ ਯਾਰ।
ਕਿਆ ਬਾਤ ਹੈ। ਲਓ ਵੀ ਮੁੰਡਿਓ, ਸ਼ੁਰੂਆਤ ਕਰਤੀ, ਦੇਖਦੇ ਆ ਕਿੱਧਰ ਨੂੰ ਜਾਂਦਾ ਵਲੌਗ। ਪਿਛਲੇ ਵਲੌਗ ਆਪਣੇ ਦੋ ਤੁਸੀਂ ਦੇਖੇ ਆ ਜਿਹੜੇ ਆਲੂ ਆਪਾਂ ਲੈ ਜਾਂਦੇ ਸੀਗੇ, ਪਤਾ ਨਹੀਂ ਕੀ ਕਰਤਾ, ਵਲੌਗ ਥੋੜੇ ਲੇਟ ਹੋ ਗਏ ਸੀਗੇ ਵਿੱਚ ਨੂੰ। ਕਰਵਾ ਚੌਥ ਵਾਲਾ ਵਲੌਗ ਅੱਜ ਆਊਗਾ, ਉਹ ਕਰਵਾ ਚੌਥ ਵਾਲੇ ਦਿਨ ਦਾ ਵਲੌਗ 5 ਦਿਨਾਂ ਬਾਅਦ ਆਊਗਾ।
ਵਿੰਗੇ ਟੇਢੇ ਜਾਂਦੇ ਸਾਡੇ।
ਹਾਂ, ਥੋੜਾ ਜਿਹਾ ਆਊਟ ਆਫ
ਸਿਲੇਬਸ ਹੀ ਚੱਲਦਾ।
ਸਿਲੇਬਸ ਹੋ ਗਿਆ ਸੀ ਕੰਮ।
ਭਵਿੱਖ ਖਤਰੇ 'ਚ।
ਅੱਛਾ।
ਤਾਸ਼ ਨਹੀਂ ਖੇਡਣੀ।
ਤੇਰੇ ਨਾਲ ਰਹਿੰਦੇ ਆ, ਮੈਂ ਨਾ ਕੱਟਤਾ ਉਦਣ ਵਲੌਗ ਚੋਂ ਡਾਇਲੌਗ ਵੀ ਨਰਕਾਂ ਦੇ ਭੋਗੀ ਬਣਾਤੇ। ਹਾਂ ਹਾਂ।
ਨਹੀਂ, ਤਾਂ ਇੰਨਾ ਸੋਹਣਾ ਇੱਥੇ ਆਹ ਲੱਗਿਆ ਹੋਇਆ ਤਖਤ ਪੋਸ਼।
ਓਏ ਇਹ ਆਰਾਮ ਕਰਨ ਨੂੰ ਬਣਾਇਆ ਵੀ ਖੇਤ 'ਚ ਕੰਮ ਕਰਕੇ ਜਦੋਂ ਬੰਦਾ ਥੱਕੇ ਆਰਾਮ ਕਰ ਸਕੇ, ਤਾਸਾਂ ਕੁੱਟਣ ਨੂੰ ਨਹੀਂ ਬਣੇ ਇਹ।
ਓਏ ਆਰਾਮ ਹੀ ਕਰਾਂਗੇ ਹੁਣ।
ਆਹ ਦੇਖ ਲਾ, 15 ਮਿੰਟ ਮੈਨੂੰ ਹੋ ਗਿਆ ਇਹਨੂੰ ਉਹੀ ਖੂੰਜਾ ਵਾਹੀ ਜਾਂਦਾ, ਉਹੀ ਖੂੰਜਾ। ਚਾਅ ਹੀ ਬਾਹਲਾ ਕਰ ਲੈਣਾ ਮੈਂ ਟਰੈਕਟਰ ਦਾ।
ਗ੍ਰਾਈਂਡਰ ਨਹੀਂ ਨਾ ਮਿਲਿਆ।
ਹਾਂ। ਚਾਚਾ, ਆਹਾ। ਕਿਆ ਬਾਤ ਆ, ਸਿਕੰਦਰ ਲਿਆਂਦਾ ਬਾਬਿਓ। ਲਓ ਬਾਬਿਓ, ਟਰੈਕਟਰ ਹੋ ਗਿਆ ਬੰਦ, ਬੈਟਰੀ ਹੈ ਨਹੀਂ ਇਹਦੇ। ਸਟਾਰਟ ਨਹੀਂ ਹੁੰਦਾ। ਪੱਕੇ ਚੜਾ ਲਾ।
ਗੇਅਰ ਕੱਢ ਦੇ ਦੂਜਾ।
ਉਹ ਸੰਗਲ ਨਿਕਲ ਗਿਆ ਇੱਕ।
ਛੱਡੀਂ ਨਾ, ਕਲੱਚ ਨਾ ਛੱਡੀਂ। ਸੰਗਲ ਨਿਕਲ ਗਿਆ। ਰੋਕ ਲਾ। ਓ ਬੱਸ ਓਏ। ਲਓ ਜੀ, ਪਾਈਏ ਟਰਾਲੀ। ਆਹ ਆਲੂ ਲਿਆਂਦੇ ਸੀਗੇ ਆਪਾਂ ਉਦਣ। ਆਪਾਂ ਆਲੂ ਲੈ ਕੇ ਆਏ ਸੀਗੇ ਉਦਣ। ਆਉਣ ਦੇ, ਆਉਣ ਦੇ। ਜੱਚਦਾ ਬਈ, ਜੱਚਦਾ, ਪੂਰਾ ਹੀ ਜੱਚਦਾ। ਆਏ ਹਾਏ ਹਾਏ ਹਾਏ, ਸਿਰਾ ਕਰਤਾ ਜਮੀ। ਪਹਿਲੀ ਵਾਰ ਚ ਹੀ ਐਂਡ ਕਰ ਦਿੰਦਾ ਮੁੰਡਾ। ਬਾਹਲਾ ਨਹੀਂ, ਬਾਹਲਾ ਨਹੀਂ, ਬਾਹਲਾ ਨਹੀਂ। ਆਉਣ ਦੇ ਇੱਥੇ ਹੀ।
ਮੈਂ ਤਾਂ ਦਿਲਪ੍ਰੀਤ ਸਹੀ ਸੀ, ਪਰ ਇਹ ਬੰਦੇ ਤੋਂ ਤੇਰੀ ਤਰੱਕੀ।
ਉਹ ਆਉਣ ਦੇ ਪਿੱਛੇ ਨੂੰ।
ਗਲਤ ਕਰਾ।
ਪਹਿਲਾਂ ਸਹੀ ਸੀ, ਐਦਾਂ ਨਹੀਂ ਕਿਹਾ ਹੁੰਦਾ।
ਨਹੀਂ ਸੀ, ਉਹ ਬਾਹਲਾ ਪੂਰਾ ਪੂਰਾ ਉਹ ਸਾਈਜ਼ ਜਮਾ ਉਹਦਾ।
ਉਹਦੇ ਵਾਂਗੂ ਖੁੱਲ੍ਹਾ ਫਿਰਦਾ। ਇਹ ਤਾਂ ਅੱਖ ਇੱਕ ਅੱਖ ਮੀਚ ਕੇ ਲਾਈ ਦਿੰਦੀ ਆ ਨਾਲੇ। ਆਉਂਦੇ ਹੁਣ ਆਉਂਦੀ ਆ। ਅੱਗੇ ਹੱਥ ਮਾਰੀ। ਪਿੱਛੇ ਕਰ ਮਾੜੀ।
ਵਾਹ ਜੀ ਵਾਹ। ਲੈਫਟ ਚੱਕ ਦੋ ਜੀ ਥੋੜ੍ਹੀ ਜਿਹੀ।
ਲੈ ਤੇਰੀ ਰੀਲ ਬਣਾਵਾਂ। ਹਾਂ, ਲੈ ਰੀਲ ਬਣਾਵਾਂ।
ਥੋੜ੍ਹੀ ਅੱਗੇ ਕਰੀਂ, ਥੋੜ੍ਹੀ ਟਰਾਲੀ ਅੱਗੇ ਕਰੀਂ।
ਥੋੜ੍ਹੀ ਜਿਹੀ ਗਾਂਹ ਨੂੰ ਕਰ ਲਾ। ਬਸ।
ਇੱਥੇ ਹੀ ਲਾਉਣੇ ਆ ਗਾਂਹ ਕਰਕੇ।
ਆ ਖੁੱਲ੍ਹਿਆ ਨਹੀਂ ਓਏ।
ਇੱਥੇ ਸਾਵੇਂ ਲਾ ਲਾ, ਸਾਵੇਂ ਕਰਕੇ ਲਾ ਲਾਂਗੇ।
ਚਲੋ, ਚਲੋ। ਉਧਰ ਰੀਲ ਬਣ ਰਹੀ ਹੈ। ਜਾਣ ਦੇ ਗਾਹਾਂ। ਉਹ ਉਧਰ ਰੀਲ ਬਣ ਰਹੀ ਹੈ। ਵਧੀਆ ਨਹੀਂ ਬਣੀ ਕਹਿੰਦਾ। ਚਾਚਾ ਵੀ ਆ ਗਿਆ ਉਧਰ, ਬੜ੍ਹਕਾਂ ਮਾਰਦਾ ਦੇਖੋ। ਹਾਂਜੀ।
ਲਾ ਲਾਂਗੇ ਪਿੱਠ ਕਰਕੇ।
ਹਾਂ ਜੀ ਹਾਂ, ਆਈਂ ਲਾਉਣੀ ਆ।
ਓਏ, ਇਹਦੀ ਬੜੀ ਜਗ੍ਹਾ।
ਫੜ ਗਈ ਓਏ। ਇਹ ਨਹੀਂ ਮੈਨੂੰ ਮੈਂ ਇਹਨੂੰ ਕੱਲ ਹੀ ਆਖਿਆ, ਮੈਂ ਟਰਾਲੀਆਂ ਕੱਢ ਦਿੰਦੇ ਆ।
ਲਾਓ ਜੀ, ਲਾਓ, ਇੱਧਰ ਲਾਓ ਟਰਾਲੀ। ਸ਼ਿਫਟ ਕਰੀਏ ਆਲੂ ਦੋਸਤੋ, ਝੋਨਾ ਵੱਢਣਾ, ਫਿਰ ਆਹ ਟਰਾਲੀ ਆਪਾਂ ਨੂੰ ਵਿਹਲੀ ਚਾਹੀਦੀ ਆ, ਇਹਦੇ ਚ ਕਰ ਦਿੰਦੇ ਆ ਗੱਟੇ ਆਪਾਂ ਜਿੰਨੇ ਹੁੰਦੇ ਆ। No farmer, no food.
ਇਹਦੇ ਵਿੱਚ ਹੀ ਆਈ ਕਰ ਲੈ, ਉਹਦਾ ਛੋਟੀ ਹੈਗੀ ਉਹ।
ਛੋਟੀ ਆ ਉਹ ਤਾਂ।
ਫਿਰ ਤੂੰ ਲਾ।
ਲਾਊਗਾ।
ਹੌਲੀ ਲੋ ਲਾ ਲਾ, ਲੋ ਲੋ ਲਾ ਲਾ।
ਚੱਲ, ਚੱਲ, ਚੱਲ। ਬਸ।
ਮੈਂ ਤਾਂ ਸਮਝਦਾ ਸੀ ਅਣਜਾਣ ਹੈ, ਟ੍ਰੇਨਡ।
ਨਾ, ਨਾ, ਇਹ ਟ੍ਰੇਨਡ ਆ। ਲੋ ਲਾ ਕੇ ਪਿੱਛੇ ਕਰ ਲਾ ਮਾੜੀ ਜੀ। ਲੋ ਨਹੀਂ ਲਾਉਂਦਾ, ਲੋ ਨਹੀਂ ਲਾਉਂਦਾ ਬਈ ਨਾ। ਤੂੰ ਲਾਇਆ ਸੀ ਉਦਣ? ਤੂੰ ਤਾਂ ਲਾ ਲਿਆ ਸੀ ਸੱਚ।
ਟਰਾਲੀ ਬੈਕ ਕਰਕੇ ਲੋ ਲਾ ਕੇ ਟਰਾਲੀ ਬੈਕ ਲਾਈ, ਕੀ ਲਾਈ ਯਾਰ।
ਲਓ ਜੀ, ਸ਼ਿਫਟਿੰਗ ਹੋ ਰਹੀ ਆ। ਚੱਕ ਬਾਬਿਓ, ਇੱਕ ਤਾਂ ਗੱਭਰੂ ਚੱਲਿਆ ਆਪਣਾ। ਹਾਂ, ਹਾਂ। ਬਾਹਲੀ ਸੋਹਣੀ ਲੱਗਦੀ ਆ। ਲਓ ਬਾਬਿਓ, ਉਹ ਤਾਂ ਲੱਦ ਤੇ ਆਪਾਂ ਜਿੰਨੇ ਕੁ ਲੱਦਣੇ ਸੀ। ਆਹ ਇੱਕ ਲਾਈਨ ਰਹਿ ਗਈ, ਇਹ ਥੱਲੇ ਲਾਹ ਆਨੇ ਇੱਥੇ, ਫਿਰ ਕੱਲ੍ਹ ਨੂੰ ਬੀਜਾਂਗੇ ਇੱਥੇ ਪੋਟੈਟੋ।
ਬਾਈ ਜੀ ਆਪ ਹੋਇਆ ਮੂਹਰੇ, ਕੋਚ ਸਾਹਿਬ।
ਆਹਾ ਹਾ, ਮਿਹਨਤਾਂ ਕਰਨੀਆਂ ਪੈਂਦੀਆਂ ਨੇ ਦੋਸਤੋ।
ਇੱਥੇ ਵੀਡੀਓ ਬਣਾ ਕੇ ਨਹੀਂ ਕੰਮ ਚੱਲਦੇ।
ਉਹੀ ਨਹੀਂ ਫਰੈਂਚ ਫਰਾਈਜ਼ ਖਾਧੇ ਜਾਂਦੇ, ਬੀਜਣੇ ਪੈਂਦੇ ਆ ਪਹਿਲਾਂ ਇਹ, ਫੇਰ ਆਉਂਦੇ ਨੇ।
ਲੇਜ਼ਾਂ ਹੈ, ਲੇਜ਼ਾਂ ਖਾਂਦੇ ਬਾਈ ਇਹਨਾਂ ਦੀ।
ਹਾਂ, ਕਦੇ ਲੇਜ਼ ਖਾਣੇ ਆ ਤੁਸੀਂ, ਕਦੇ ਤੁਸੀਂ ਵੈਜੀ ਫਿੰਗਰ ਖਾਣੇ ਆ, ਹੈਂ, ਕਦੇ ਤੁਸੀਂ ਬਹੁਤ ਕੁਝ ਖਾਂਦੇ ਹੋ, ਆਲੂਆਂ ਦਾ ਟਿੱਕੀਆਂ ਖਾਂਦੇ ਹੋ।
ਜਲੇਬੀਆਂ ਖਾਂਦੇ ਹੋ।
ਲਓ ਜੀ ਬਾਬਿਓ, ਹੋ ਗਿਆ ਫਤਿਹ ਕੰਮ, ਕਰਤੀ ਟਰਾਲੀ ਖਾਲੀ ਮੁੰਡਿਆਂ ਨੇ।
ਲਓ ਵੀ ਦੋਸਤੋ, ਖੇਤ ਤੋਂ ਸਿੱਧਾ ਆ ਗਏ। ਲਓ ਬਾਬੇ, ਇਹ ਜੀ ਮਾਲ ਆ ਸਾਡੇ ਬਰਨਾਲੇ ਦਾ। ਇੱਥੇ ਆਏ ਸੀ ਚੈੱਕ ਕਰਨ ਹਾਲ ਆਪਾਂ ਆਪਣੇ ਫੰਕਸ਼ਨ ਲਈ। ਆ ਫੜੋ ਜੀ, ਸਹੀ ਲੱਗਿਆ ਵੀ ਵੈਸੇ ਤਾਂ। ਚੱਲਦੇ ਆਂ ਫਿਰ, ਦੇਖਦੇ ਆਂ, ਕਰਦੇ ਆਂ ਫਾਈਨਲ ਇੱਕ ਅੱਧੇ ਦਿਨ ਚ। ਬੈਕ ਟੂ ਬੇਸਿਕਸ, ਚੱਲੀਏ ਹੁਣ ਦੁਬਾਰਾ ਖੇਤ, ਕਰੀਏ ਕੰਮ ਕਾਰ। ਲਓ ਬਾਬਿਓ, ਪਹੁੰਚ ਚੁੱਕੇ ਆਂ ਦੁਬਾਰੇ ਬੈਕ ਟੂ ਬੇਸਿਕਸ। ਤੇ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਊਗਾ ਤੁਸੀਂ, ਆਪਾਂ ਕਾਫੀ ਪਿਛਲੇ ਵਲੌਗਾਂ ਦੇ ਵਿੱਚ ਇੱਕ ਚੀਜ਼ ਦੀ ਚਰਚਾ ਕਰ ਰਹੇ ਹਾਂ ਵੀ ਆਪਾਂ ਵੈਨਿਊ ਸਿਲੈਕਟ ਕਰਨਾ, ਵੈਨਿਊ ਸਿਲੈਕਟ ਕਰਨਾ। ਪਹਿਲਾਂ ਆਪਾਂ ਨੰਬਰਦਾਰ ਸਾਹਿਬ ਦੀ ਪਾਰਟੀ ਲਈ ਕਹਿ ਰਹੇ ਸੀ, ਪਰੰਤੂ ਉਹ ਇਹਦੇ ਲਈ ਨਹੀਂ ਸੀਗਾ। ਉਹ ਚਲੋ ਆਪਾਂ ਸ਼ੁਗਲ ਮੇਲਾ ਕਰ ਲਈਦਾ, ਵੈਸੇ ਉਹ ਆਪਾਂ ਨੂੰ ਇੱਕ ਫੈਮਿਲੀ ਫੰਕਸ਼ਨ ਲਈ ਚਾਹੀਦਾ ਸੀ ਵੈਨਿਊ, ਤਾਂ ਕਰਕੇ ਹਲੇ ਉਹਦਾ ਭਾਲ ਚੱਲਦੀ ਰਹੀ ਆ। ਬਾਈ ਆ ਚੁੱਕੇ ਨੇ ਆਪਣੇ, ਸ਼ੁਰੂ ਕਰ ਰਹੇ ਨੇ ਕੰਮ, ਕਰ ਰਹੇ ਨਹੀਂ, ਕਰ ਦਿੱਤਾ ਹੀ ਆ ਵੈਸੇ ਤਾਂ। ਤੇ
ਪਹੀ ਦੇਖ ਬਾਈ, ਲੋਕ ਵੱਢਦੇ ਆ, ਅਸੀਂ ਲਾਉਂਦੇ।
ਸਹੀ ਗੱਲ ਆ, ਲੋਕ ਪਹੀਆਂ ਵੱਢਦੇ ਆ, ਅਸੀਂ ਨਾਲ ਲਾਉਂਦੇ ਆ। ਨਹੀਂ ਠੀਕ ਹੈ ਯਾਰ, ਪਹੀਆਂ ਵੱਢ ਕੇ ਥੋੜ੍ਹੀ ਸਰਦਾਰ ਬਣਦੇ ਆ।
ਉਹ ਤਾਂ ਗੱਲ ਠੀਕ ਆ, ਚਲੋ ਵਧੀਆ ਗੱਲ ਆ। ਇੱਥੋਂ ਪਤਾ ਲੱਗਦਾ ਵੀ ਕੱਚੇ ਡਰਾਈਵਰ ਨੂੰ, ਬਿਨਾਂ ਤਨਖਾਹ ਦੇ ਡਰਾਈਵਰ ਨੂੰ ਕੋਈ ਚੀਜ਼ ਫੜਾਵਾਂਗੇ ਆਪਾਂ।
ਹਾਂ, ਇਹ ਵੈਸੇ ਤਾਂ ਚਲੋ ਸਾਡੇ ਆਪਦੇ ਬੰਦੇ ਦੀ ਵੀ ਗਲਤੀ ਸੀ। ਬੰਦਾ ਸਾਡਾ ਥੋੜ੍ਹਾ ਜਿਹਾ ਰੋਟਾਵੇਟਰ ਵੱਧ ਲਾ ਗਿਆ ਇੱਧਰ, ਤਾਂ ਕਰਕੇ ਆਪਾਂ ਫਿਰ ਆਹ ਸੋਚਿਆ ਵੀ ਚਲੋ ਨਾਲ ਨਾਲ ਵੀ ਲੰਘਣਾ ਤਾਂ ਆਪਾਂ ਹੀ ਹੁੰਦਾ। ਵੈਸੇ ਤਾਂ ਬਹੁਤ ਆ ਪਹੀ, ਪਰ ਫਿਰ ਵੀ ਚਲੋ।
ਕਈ ਵਾਰ ਕੋਈ ਹੁੰਦਾ ਗਾ, ਟਰਾਲੀ ਲਾ ਆਂਦਾ।
ਬਸ ਕੰਮ ਦੇ ਸਮੇਂ ਅਸੀਂ ਵਲੌਗਿੰਗ ਨਹੀਂ ਕਰਦੇ।
ਦੇਖ ਦੇਖ ਦੇਖ, ਐਂਗਲ ਦੇਖ ਕਿੱਥੋਂ ਕਿੱਥੋਂ ਚੱਕਦਾ। ਲਓ ਜੀ, ਉਹ ਉੱਥੋਂ ਆਪਾਂ ਕਰਿਆ ਜਾਂਦਾ ਡਨ ਸਾਰੀ ਵੱਟ ਉਹ। ਹੁਣ ਆ ਆ ਗਈ ਇੱਧਰੋਂ ਖਾਲ ਵਾਲੀ ਵੱਟ ਵੀ। ਐਂ ਦੇਖ ਲਓ, ਸ਼ੌਂਕ ਨਾਲ ਕਰਦੇ ਆ ਮੁੰਡੇ ਖੇਤੀ। ਬਾਈ ਦੁਬਾ ਬਾਹੁਨੇ ਆ ਫਿਰ। ਸੂਰਜ ਅਸਤ ਵੀ ਹੋ ਚੱਲਿਆ। ਚੱਕੋ ਬਾਬਿਓ, ਮੁੰਡਾ ਕਹਿੰਦਾ ਮੈਂ ਬੈਕ ਚਲਾ ਕੇ ਦੇਖਣਾ।
ਚੱਕ ਦੀ ਲੈਫਟ ਦਾ ਤੋਰ ਹਟ ਜਾ ਬਾਈ ਹੁਣ ਤੂੰ। ਕਲੱਚ ਆ ਗਿਆ।
ਓ ਇੱਧਰ ਨੂੰ ਕਰ, ਬੈਕ ਨੂੰ।
ਪੈਂਦੀ ਨਹੀਂ, ਗੇਅਰ ਨਹੀਂ ਪੈ ਰਿਹਾ।
ਕਲੱਚ ਦੱਬ ਸਮਾਰ ਕੇ।
ਗੇਅਰ ਨਹੀਂ ਪੈ ਰਿਹਾ, ਪੈ ਤਾਂ ਗਿਆ।
ਓ ਯਾਰ ਸਕਾਰਪੀਓ ਇਹ, ਥੋੜਾ ਜ਼ੋਰ ਨਾ ਪਾ ਲਾ। ਹੁਣ ਉਹ ਬੈਠਾ ਮੁੰਡਾ ਦੂਜੇ ਕਲੱਚ ਤੇ।
ਯਾ ਟਾਇਟ ਹੀ ਵਾਲਾ ਹੋਇਆ ਫਿਰ। ਹਾਂ।
ਚੱਲ। ਲੈ ਲੈ ਲੈ। ਲੋ ਜੀ ਮਿੱਤਰੋ, ਆਹ ਕਰਨਾ ਸਟਾਰਟ ਆਪਾਂ। ਬਾਬਰਾ ਲਿਆਂਦਾ ਨਵਾਂ ਬੁਲਬੁਲ ਦਾ ਬੱਚਾ ਲੱਭ ਕੇ। ਪਾਉਣੇ ਆ ਟੋਚਣ ਹੁਣ ਇਹਨੂੰ।
ਇਹ ਆਈ ਆ, ਇਹ ਕਹਿੰਦੇ ਤੂੰ ਬੈਗ ਲੈ ਕੇ ਆਉਣਾ, ਬੈਗ ਇੱਥੇ ਬਹਿ ਕੇ ਚਲਾਉਂਦੀ ਕਿਤੇ।
ਚੱਲ।
ਡੰਡਾ ਉਹ ਕਰੀ ਜਾਂਦਾ ਮਾੜਾ ਜਿਹਾ।
ਕੱਢਤਾ ਫੇਰ।
ਇਹ ਤਾਂ ਕੱਢਤਾ। ਹੈਂ, ਹੈਂ, ਦੇ ਧੂੜਾਂ ਉਡਾਉਂਦਾ ਦੇਖ ਗੱਭਰੂ। ਵਾਹ ਜੀ ਵਾਹ। ਲਓ ਵੀ ਦੋਸਤੋ, ਵਾਹਣ ਵਾਹਿਆ ਗਾ, ਸੁਹਾਗਾ ਰਹਿ ਗਿਆ ਮਾਰਨਾ, ਉਹ ਵੀ ਤਿਆਰ ਆ, ਬਸ ਰੈਡੀ ਆ ਕੰਮ। ਕੱਲ੍ਹ ਨੂੰ ਲਾਉਣੇ ਆ ਆਪਾਂ ਆਲੂ ਇੱਥੇ। ਤੇ ਵੈਸੇ ਵੀ ਹੁਣ ਹਨੇਰਾ ਹੀ ਹੋ ਰਿਹਾ, ਇਹ ਤੋਂ ਬਾਅਦ ਲਾਈਟਿੰਗ ਰਹਿਣੀ ਨਹੀਂ। ਵਲੌਗ ਦਾ ਆਪਾਂ ਇੱਥੇ ਹੀ ਕਰ ਦਈਏ ਅੰਤ ਅੱਜ ਦਾ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਮਿੱਤਰੋ, ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਹਾਲੇ ਤੱਕ ਨਹੀਂ ਕੀਤਾ ਤਾਂ। ਤੇ ਬਸ ਮੈਮਰੀਜ਼ ਨੇ, ਮੈਮਰੀਜ਼ ਕ੍ਰੀਏਟ ਕਰ ਰਹੇ ਹਾਂ ਅਸੀਂ, ਹੌਲੀ ਹੌਲੀ ਸਿੱਖਦੇ ਸਿੱਖਦੇ ਗਰੋ ਕਰਾਂਗੇ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਮਿੱਤਰੋ।